ਦੀ ਛੱਤ ਦੇ ਨਾਲ ਛੱਤ ਲੱਗਦੀ ਸੀ ਬੱਚਾ ਹੈਗਾ 5 ਸਾਲ ਦਾ ਹਾਂਜੀ ਤੇ ਉਹਨੇ ਫੜ ਕੇ ਉਹਦੀ ਬਾਹ ਆਪਣੇ ਅੰਦਰ ਲੈ ਗਿਆ ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਹੈ ਕੁੜੀ ਦਾ ਮਤਲਬ ਬਲੀ ਬਲੀਡਿੰਗ ਆਈ ਹੈ ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ ਮੈਂ ਤਾਂ ਅੰਦਰ ਖਾਣਾ ਬਣਾਣ ਲੱਗੀ ਤੇ ਨਾ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ ਮੰਮੀ ਦੀ ਤੇ ਬੱਚੇ ਦੀ ਸਭ ਇਕੱਠੇ ਹੋਏ ਮੈਂ ਕਿਹਾ ਕੀ ਆਵਾ ਕਦੇ ਸਰੀਆ ਗੁੱਸਾ ਗਿਆ ਬਲ ਹੈ ਬੋਲੇ ਫਿਰ ਅੱਗੇ ਜਾ ਕੇ ਬੇਟੀ ਕੇ ਬੇਟੀ ਕਹਿੰਦੀ ਕਿ ਮੇਰੇ ਸਾਥ ਐਸੇ ਹੋ ਕਰਨੇ ਲੱਗਾ ਤਾਂ ਆ ਉਹ ਤਾਂ ਬਾਜ ਨਾ ਆਏ ਨੇ ਬਾਪਾ ਤਾਂ ਬੰਗਾਲੀ ਜਮੀਨੇ ਗੱਲ ਕੀ ਪੰਜਾਬੀ ਸਾਰੇ ਪੁੱਛਦੇ ਨੇ ਉਹਨੇ 25 ਦਿਨ ਤਰਸ ਖਾਦਾ ਹੈਗਾ ਨਹੀਂ 25 ਜਿਹੜੀ ਹੈ ਜਿਹੜੇ ਦੂਜੇ ਵੀ ਹੈ ਨੇ ਉਹ ਵੀ ਤਾਂ ਸੋਚਦੇ ਨਿੱਕੀ ਜੀ ਬੱਚੀ ਹੈਗੀ ਆ ਜਿੱਥੇ ਮਰਜੀ ਜਾ ਹਾਂਜੀ ਕਿਹਾਂ ਕੇ ਰਹਿਣੇ ਵਾਲੇ ਹੋ ਪਟਨਾ ਕੇ ਜਾਂ ਪਰ ਕੰਮ ਬਹਤੇ ਇੰਦਰਾ ਕਲੋਨੀ ਹਾਂਜੀ ਕੀ ਆ ਬਾਤ ਹੋਈ ਜਾਂ ਵਾਲਾ ਇਹ ਬੱਚੇ ਖੇਲ ਰਹੀ ਥੀ ਨਾ ਛੱਤ ਪਰ ਤਾਂ ਉਹ ਬੋਲੀ ਕਿ ਆਦਬ ਚੀਜੀ ਦੇਂਗੇ ਅਸੀਂ نیچے ਥੀ ਉਹ ਉੱਪਰ ਬੱਚੇ ਖੇਲ ਰਹੀ ਥੀ तो उसको नीचे उतार के मतलब तो बोली कि कच्छा खोलो तो ये नहीं खोली तो नाखून मार मार दी खो, खो थी तो मार दी नाखून तो रोने लगी तो हम ऊपर गए थे, बोली मम्मी ये नाखून मार दी है तब तो हम अपनी लड़की के लेके नीचे आ गए किसने नाखून मारा कौन था लड़का कि शादी शुदा था शादी शुदा है आ,

ਇੱਥੇ ਉਹਨਾਂ ਦੀ ਛੱਤ ਦੇ ਨਾਲ ਛੱਤ ਲੱਗਦੀ ਸੀ ਫਤ ਬੱਚਾ ਹੈਗਾ 5 ਸਾਲ ਦਾ ਹਾਂਜੀ ਤੇ ਉਹਨੇ ਫੜ ਕੇ ਉਹਦੀ ਬਾਹ ਆਪਣੇ ਅੰਦਰ ਲੈ ਗਿਆ ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਹੈ ਹਾਂਜੀ ਕੁੜੀ ਦਾ ਮਤਲਬ ਬਲੀ ਬਲੀਡਿੰਗ ਆਈ ਹੈ ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ ਪਰ ਅਸੀਂ ਚਾਹਨੇ ਆ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੈਗੇ ਨੇ ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ ਬਿਆਹਿਆ ਹੋਇਆ ਸੀ ਉਮਰਤਾਵਦੀ ਹੈਗੀ ਆ ਕੋਈ 25 ਕਸਾਲ ਹੈਗੀ ਆ ਆ ਤਾਂ ਹੀ ਦੇਸੀ ਕਹਿੰਦੇ ਪਿਆ ਕਿ ਹੁਣ ਉਹਨੂੰ ਸਜ਼ਾ ਮਿਲੇਗੀ ਨਾ ਤਾਂ ਫਿਰ ਉਹ ਸਮਝ ਜਾਏਗਾ ਇਹ ਗਲਤ ਗੱਲ ਹੈਗੀ ਆ ਛੋਟੇ ਬੱਚਿਆਂ ਨਾਲ ਇਸ ਤਰ੍ਹਾਂ ਹੋਣਾ ਇਹ ਗਲਤ ਗੱਲ ਹੈਗੀ ਆ ਹਾਂਜੀ ਉਹ ਐ ਮਾਰੇ ਬਾਹਰੋਂ ਆਏ ਹੇਲਾਲ ਇੱਥੇ ਰਹਿੰਦੇ ਆ ਪੁਲਿਸ ਨੂੰ ਤੁਹਾਡੇ ਕੋਲੋਂ ਕਰ ਦਿੱਤੀ ਹੋਈ ਅਸੀਂ ਜਾਣੇ ਕਿ ਉਹਨੂੰ ਸਜ਼ਾ ਮਿਲੇ ਕਿਉਂ ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ ਬੱਚੇ ਸਾਰਿਆਂ ਦੇ ਸੰਜੇ ਹੁੰਦੇ ਗਲਤ ਬਹੁਤ ਜ਼ਿਆਦਾ ਗਲਤ ਕੀਤਾ ਉਹਨੇ ਤੁਹਾਡੀ ਗਰੀਬ ਬੰਦੇ ਦੀ ਬੱਚਾ ਵਾ ਬੱਚਾ ਰੋਂਦਾ ਫਿਰਦਾ ਵਾ ਜਾ ਕੇ ਜੇ ਉਹਦੇ ਬੱਚਿਆਂ ਨੂੰ ਕੁਝ ਹੋ ਜਾਂਦਾ ਫੇਰ ਅੱਜ ਉਹਦੇ ਨਾ ਆਇਆ ਕੱਲ ਨੂੰ ਕੋਈ ਹੋਰ ਵੀ ਹੀ ਲੱਗੇ ਇੰਦਰਾਗੋਨ ਦੇ ਬਾਹਰ ਔਰ ਕੋਸ਼ਟਾ ਸ਼ਰਮ ਗਲੀ ਨੰਬਰ ਮੇਰੀ 6 ਆ ਔਰ ਇਹ 5 ਵਜ ਦੀ ਆ ਕੀ ਗੱਲ ਕੀ ਹੋਈ ਅੱਜ ਇਸ ਤਰ੍ਹਾਂ ਲੱਗਾ ਬਸ ਅਸੀਂ ਮੈਂ ਦੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਮਾੜਾ ਕੰਮ ਹੋਇਆ ਆ ਉਹਦੀ ਮਾਂ ਨੇ ਰੋਲਾ ਪਾਇਆ ਤੇ ਫੇਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਆ ਤੇ ਉਹ ਕਹਿੰਦੇ ਕਿ ਸਸਰਾ ਬਾਝ ਭਈਆ ਭੱਜਣ ਦੀ ਕੋਸ਼ਿਸ਼ ਕੀਤੀ ਆਈ ਭਈਆ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਇਆ ਦਾ ਕੰਮ ਹਾਂਜੀ ਗਲਤ ਹਰਕਤ ਹੋਈ ਰਹੀ ਆ ਤੇ ਉਹਨੂੰ ਕਹੇ ਕਿ ਜਾ ਹਸਪੀਟਲ ਲੈ ਕੇ ਜਾ ਤੇ ਇਹ ਆਸ਼ਰਮ ਵਾਲਿਆਂ ਦੇ ਕਵਾਡਰੇ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾ ਕੱਢੋ ਇਹਨਾਂ ਨੂੰ ਘੱਟ ਤੋਂ ਘੱਟ ਸਾਲ ਹੋ ਗਏ ਨਾਂ ਨਾ ਆਧਾਰ ਕਾਰਡ ਨਾ ਕੋਈ ਪ੍ਰੂਫ ਆ ਇੱਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲਾ ਪੰਦੇ ਨੇ ਲੋਕਾਂ ਦਾ ਕਹਿਣਾ ਇਹ ਐਸ ਨੋਜਵਾਨ ਨੇ ਪੰਨੇ ਨੇ ਪਹਿਲਾਂ ਵੀ ਆਸ਼ਰਮ ਦੀ ਗੱਲ ਕਰ ਰਿਹਾ ਹਾਂ ਜੀ ਹਾਂ ਜੀ ਇਹ 6ਵੀਂ 7ਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਨਹੀਂ ਸਕਦੇ ਮਾਰੇ ਸਾਰੇ ਤੁਹਾਡੇ ਪੁਲਿਸ ਨੂੰ ਸਾਦੇ ਤੱਕਿਆ ਬੰਦਾ ਐਂ ਤੇ ਫੜਾਤਾ ਪੁਲਿਸ ਨੂੰ ਕੀ ਮੰਗ ਕਰਦੇ ਪ੍ਰਸ਼ਾਸਨ ਕੋਈ ਨਹੀਂ ਕਰਦੀ ਇਕੜੀ ਤੋਂ ਇਕੜੀ ਕਾਰਵਾਈ ਹੋਵੇ 6ਵੀਂ 7ਵੀਂ ਵਾਰ ਹੋ ਗਿਆ ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ 4 ਸਾਲ ਦੀ ਬੱਚੀ ਹਿੰਸਾ ਦਾ ਦੋਹਾਂ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਕੀ ਸੋਚ ਹੋਏਗੀ ਤੁਹਾਨੂੰ ਦਿੱਤੇ ਦਿਮਾਗ ਚ ਇਹ ਤੇ ਹੁਣ ਮਹਾਰਾਏ ਉਹ ਹੀ ਦੱਸ ਸਕਦਾ ਹੈ ਜਿਹੜਾ 6ਵੀਂ ਵਾਰ ਕੰਮ ਕਰ ਚੁੱਕਿਆ ਹਰ ਹਰ ਵਾਰੀ ਆਸ਼ਰਮ ਵਾਲਿਆਂ ਗੱਲ ਨੂੰ ਦਬਾ ਦਿੰਦੇ ਆ ਜਾਂ ਪਹਿਹਨ ਆ ਜਾਂ ਕਿਸ ਤਰ੍ਹਾਂ ਇਹ ਸਾਨੂੰ ਨਹੀਂ ਪਤਾ ਗੱਲ ਦੱਬੀ ਜਾਂਦੀ ਆ ਇਹ ਜਿਹੜੇ ਕੁਆਟਰ ਆਸ਼ਰਮ ਵਾਲਿਆਂ ਦੇ ਆਏ ਆਸ਼ਰਮ ਵਾਲਿਆਂ ਦੇ ਕੁਆਟਰ ਇੰਦਰਾ ਕਲੋਨੀ ਚ ਸਾਰੇ ਆਸ਼ਰਮ ਵਾਲਿਆਂ ਦੇ ਕੁਆਟਰ ਆ ਜਿਹੜਾ ਰਹਿੰਦਾ ਉਹ ਕਿੰਨੀ ਕਿੰਨੀ ਦੇ ਤੋ ਜੇ ਫੇਰ ਰਹੇ ਇੱਥੇ ਹੋ ਹੀ ਗਿਆ ਉਹਨੂੰ ਸਾਲਕ ਸਾਲ ਡੇਢ ਸਾਲ ਹੋ ਗਿਆ ਇਹ ਰਹਿੰਦਾ ਕੰਮ ਦਾ ਕੰਮ ਇਹੋ ਹੀ ਆ ਲੁਕਵਾੜੀਏ ਕੂੜੀਏ ਦਾ ਕਾਗਜ ਕੋ ਕੋ ਚੁਗੰਦਾ ਹੋਰ ਇਹਨਾਂ ਨੇ ਕੀ ਕੰਮ ਕਰਨਾ ਸਮਝਦੇ ਨਹੀਂ ਨਰਾਤੇ ਨੂੰ ਦੇਣੇ ਚਾਹੁੰਦੇ ਇਸ ਤਰ੍ਹਾਂ ਦੀ ਘਟਨਾ ਮੰਦਪਾਗੀ ਘਟਨਾ ਕਿੰਨੀ ਪੰਜਾਬੀ ਐਸੇ ਦਿਨਾਂ ਚ ਕੰਜਕਾਂ ਪੂਜਦਾ ਧੀਆਂ ਧਿਆਣੀਆਂ ਪੂਜਦਾ पर एक छोटी जी बच्ची ਨਾਲ ਇਹ ਕੰਮ ਹੋ ਜਾਣਾ ਅਸੀਂ ਤੇ ਇਸ ਕਰਕੇ ਬਾਚ ਚੁੱਕਦੇ ਪਿਆ ਗਾੜੀਆਂ ਮਹਾਰਾਜ ਜੀ ਮਹਾਰਾਜ ਜਾਨੇ ਤੁਸੀਂ ਇਲਾਕਾ ਵਾਸੀ ਹਾਂ ਹਾਂ ਜੀ ਹਾਂ ਜੀ ਹਾਂ ਜੀ ਦੱਸੋ ਆਂਟੀ ਕੀ ਹੋਇਆ ਕੀ ਅਸੀਂ ਮੈਂ ਤਾਂ ਅੰਦਰ ਖਾਣਾ ਬਣਾਉਣ ਲੱਗੀ ਤੇ ਇਹਦਾ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ ਮੰਮੀ ਦੀ ਤੇ ਬੱਚੇ ਦੀ ਸਭ ਇਕੱਠੇ ਹੋਏ ਤੇ ਮੈਂ ਕਿਹਾ ਕੀ ਆਵਾ ਕਦੇ ਸਰੀਆ ਗੁੱਸਾ ਗਿਆ ਬਲ ਹੈ ਬੋਲੇ ਫਿਰ ਅੱਗੇ ਜਾ ਕੇ ਬੇਟੀ ਕੇ ਬੇਟੀ ਕਹਿੰਦੀ ਕਿ ਮੇਰੇ ਸਾਥ ਐਸੇ ਹੋ ਕਰਨ ਲੱਗਾ ਤਾਂ ਸਪੱਸ਼ਟ 5 ਸਾਲ ਦੀ ਬੱਚੀ ਹੈ ਸੰਬੰਧ ਪਾਣੀ ਘਟਣਾ ਬੜੀ ਨਿੰਦਰ ਜੋੜ ਹਾਂ ਜੀ ਹਾਂ ਜੀ ਅਜਿਹਾ ਦੀ ਗੱਲ ਹੋਣੀ ਨਹੀਂ ਚਾਹੀਦੀ ਸਾਰੇ ਬੱਚੇ ਇੱਥੇ ਖੇੜ ਦੇ ਗਲੀ ਦੇ ਸਿਰ ਤੇ ਛੱਡ ਕੇ ਜਾਂਦੇ ਆਂ ਕੰਮਾ ਕਰਾ ਜਾਂਦੇ ਆਂ ਉਹ ਚਾਰ ਪੰਜ ਦਿਨਾਂ ਬਾਅਦ ਕੰਜਕਾਂਗੇ ਲੋਕੀਂ ਖੋਜਦੇ ਨੇ ਤੇ ਇਸ ਤਰ੍ਹਾਂ ਦੀ ਨਹੀਂ ਹੋਣਾ ਚਾਹੀਦਾ ਇਹ ਕੰਮ ਹੈ ਜੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ। ਤੁਸੀਂ ਤੁਹਾਡੇ ਵੱਲੋਂ ਪੁਲਿਸ ਨੂੰ ਕਾਦੀ ਤਾਂ ਕਿਉਂ ਹਾਂਜੀ ਹਾਂਜੀ ਫਰਾਗ ਕੀ ਪਾਦੀ ਸੱਚਾਈ ਦੀ ਮੰਗ ਕਰਦੇ ਜੀ ਮੰਗ ਆਇਆ ਕਿ ਨ ਸਜ਼ਾ ਦਿੱਤੀ ਜਾਏ। ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਫਿਰ ਜੀ ਹਾਂ ਉਹਨਾਂ ਮਾਪਿਆਂ ਨੂੰ ਪਤਾ ਹੈ ਕਿ ਅਸੀਂ ਤੇ ਕਹਿ ਦਾਂਗੇ ਸਜ਼ਾ ਜਿੱਦੇ ਕੋਲ ਮਾਪਿਆਂ ਨੂੰ ਪਤਾ ਹੋਏ ਜਾਊਗਾ। ਆ ਜੋ ਘਰ ਵਸੇ ਹਾਂ ਹਾਂ ਜਦੋਂ ਤੇ ਕੀ ਕਰੀਏ ਬਾਬਾ ਜੀ ਸਭ ਇੱਕ ਜਿਹੜੀ ਕਰਾਏ ਆ ਇਹ ਕਰਵਾਏ ਆ ਇਹ ਕੁੜੇ ਆ ਰਹੇ ਇਹ ਨਾ ਚੰਦਰ ਕੁਮਾਰ ਜੀ ਆ ਆਪਣੇ ਤੇ ਕਿਰਾਏ ਤੇ ਰਹਿੰਦੇ ਨੇ ਉਸਟਾਫ ਸੁਮਦਰ ਸਾਹਮਣੇ ਇੰਦਰਾ ਕਲੋਨੀ ਠੀਕ ਹੈ ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ ਠੀਕ ਹੈ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਰ ਰਹੇ ਹਾਂ ਜੋ ਵੀ ਗਾਂਹ ਕਾਰਵਾਈ ਹੋਵੇ ਦੋਸ਼ੀ ਦੀ ਗੱਲ ਕਿਤੇ ਦੋਸ਼ੀ ਗ੍ਰਿਫਤਾਰ ਕਰ ਲਿਆ ਨਹੀਂ ਨਹੀਂ ਸਰ ਉਹਨਾਂ ਲੋਕਾਂ ਕੋਲ ਲੜਕੀ ਨਾਲ 5 ਸਾਲ ਦੀ ਬੱਚੀ ਦਾ ਗੱਲ ਕੋਈ ਇਹੋ ਜੀ ਗੱਲ ਨਹੀਂ ਹੈ ਜੇ ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਪਤਾ ਨਾ ਦੱਸਾਂਗੇ ਠੀਕ ਹੈ ਸਿਰੋਕੇ ਤਾਂ ਬੜੀ ਹਲਕਾ ਤੁਹਾਨੂੰ ਬਣ ਵੀ ਵੈਰੀਫਾਈ ਕਰਕੇ ਹੀ ਆ ਭਾਜੀ ਫਿਰ ਜੋਗੇ ਚਲੋ ਜੀ